ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ। ਮੈਂ ਹਰਸਿਮਰਜੀਤ ਸਿੰਘ, ਪ੍ਰੈਜ਼ੀਡੈਂਟ ਯੂਨਾਈਟਿਡ ਸਾਈਕਲ ਪਾਰਟਸ। ਬੜੀ ਖੁਸ਼ੀ ਨਾਲ ਅੱਜ ਮੈਂ ਇਹ ਕਹਿਣਾ ਚਾਹੁੰਦਾ ਵੀ ਅੱਜ ਇੱਕ ਸਾਡੇ ਇੱਕ ਕੈਂਪ ਲਗਾਇਆ ਹੈ, ਜ਼ੀਰੋ ਡਿਫੈਕਟ ZS certificate ਜਿਹਨੂੰ ਕਹਿੰਦੇ ਹਾਂ ਅਸੀਂ। ਇਹ ਕੈਂਪ ਅੱਜ ਅਸੀਂ ਬਹੁਤ ਕਹਿੰਦੇ ਨੇ ਇੰਨੇ ਅੱਛੇ ਹੁੰਗਾਰੇ ਨਾਲ ਚੱਲ ਰਿਹਾ ਹੈ ਵੀ ਸਵੇਰ ਤੋਂ ਲੈ ਕੇ ਹੁਣ ਤੱਕ ਬਹੁਤ ਵੱਡੀ ਤਾਦਾਦ ਤੇ ਸਾਡੇ ਮੈਂਬਰ ਸਾਹਿਬਾਨ ਇਸ ਦਾ ਲਾਭ ਉਠਾ ਰਹੇ ਨੇ। ਔਰ ਦੇਖੋ, ਇਹ ਜਿਹੜੀ ਚੀਜ਼ਾਂ ਨੇ, ਇਹ ਇੱਕ ਅਵੇਅਰਨੈਸ ਜ਼ਰੂਰੀ ਹੈ। ਸਾਨੂੰ MSME ਵੱਲੋਂ, ਸਾਨੂੰ ਭਾਰਤ ਸਰਕਾਰ ਵੱਲੋਂ, ਸਾਨੂੰ ਪੰਜਾਬ ਸਰਕਾਰ ਵੱਲੋਂ ਜਿਹੜੀਆਂ ਸਕੀਮਾਂ ਮਿਲਦੀਆਂ ਨੇ, ਉਹਦਾ ਲਾਭ ਉਠਾਉਣਾ ਸਾਡੇ ਲਈ ਬਹੁਤ ਜ਼ਰੂਰੀ ਹੈ। ਔਰ ਐਸੋਸੀਏਸ਼ਨਾਂ ਦਾ ਰੋਲ ਹੀ ਇਹ ਹੈ ਵੀ ਜਦੋਂ ਕੋਈ ਇਦਾਂ ਦੀ ਸਕੀਮਸ ਆਉਂਦੀਆਂ ਨੇ, ਅਸੀਂ ਲੋਕਾਂ ਨੂੰ ਜਾਗਰਤ ਕਰਾਈਏ। ਲੋਕੀ ਕੁਝ ਘਬਰਾ ਜਾਂਦੇ ਨੇ, ਜੀ ਦੇਖੋ ਜੀ, ਇਹ ਸਾਡੇ ਤੇ ਕੋਈ ਨਵਾਂ ਮਹਿਕਮਾ ਲੱਗ ਗਿਆ। ਮੈਂ ਸਾਰੇ ਦੋਸਤਾਂ ਨੂੰ ਹੱਥ ਜੋੜ ਕੇ ਇਹ ਬੇਨਤੀ ਕਰਦਾ, ਵੀਰੋ, ਇਹ ਕੋਈ ਮਹਿਕਮਾ ਨਹੀਂ ਲੱਗਿਆ, ਇਹ ਸਕੀਮ ਹੈ। ਇਹ ਤੁਹਾਨੂੰ ਸਰਟੀਫਿਕੇਟ ਦਿੱਤਾ ਜਾਏਗਾ, ਜਿਹਦੀ ਤੁਹਾਨੂੰ ਜ਼ਰੂਰਤ ਆਉਣ ਵਾਲੇ ਟਾਈਮ 'ਚ ਬਹੁਤ ਕੰਪਲਸਰੀ ਵੀ ਹੋ ਸਕਦਾ ਹੈ। ਅੱਜ ਤੁਹਾਨੂੰ ਫ੍ਰੀ ਦਵਾ ਰਹੇ ਹਾਂ, ਕੱਲ੍ਹ ਨੂੰ ਤੁਹਾਨੂੰ ਜਾ ਕੇ ਫਿਰ ਫਾਰਮ ਭਰਵਾਓਗੇ, ਫਿਰ ਪੇਮੈਂਟ ਵੀ ਕਰੋਗੇ, ਫਿਰ ਉਸ ਤੋਂ ਬਾਅਦ ਰਜਿਸਟ੍ਰੇਸ਼ਨ ਕਰਾਓਗੇ। ਅੱਜ ਤੁਹਾਡੇ ਨਾਲ ਅਸੀਂ ਸਿਟੀ ਨੀਡਸ ਵੱਲੋਂ ਕੋਲੈਬੋਰੇਟ ਕਰਕੇ ਯੂਨਾਈਟਿਡ ਸਾਈਕਲ ਪਾਰਟਸ ਨੇ ਤੁਹਾਨੂੰ ਅਸੀਂ ਜਿਹੜਾ ਇਹ ਕੈਂਪ ਲਗਵਾਇਆ ਹੈ, ਇਹਦੇ ਵਿੱਚ ਤੁਹਾਨੂੰ ਇੱਕ fire extinguisher free of cost ਤੁਹਾਡੇ ਘਰ ਮਿਲੇਗਾ, ਬ੍ਰੌਂਜ਼ ਸਰਟੀਫਿਕੇਟ ਤੁਹਾਨੂੰ ਨਾਲ ਮਿਲੇਗਾ। ਜਿਨ੍ਹਾਂ ਨੇ ਅਪਗ੍ਰੇਡ ਕਰਾਣਾ ਹੈ, ਹੋਰ ਖੁਸ਼ੀ ਦੀ ਗੱਲ ਹੈ। ਦੇਖੋ, ਇਹਦੇ ਨਾਲ ਸਬਸਿਡੀਜ਼ ਨਾਲ ਰਿਲੇਟਡ ਚੀਜ਼ ਹੈ ਵੀ ਜਿਵੇਂ ਜਿਵੇਂ ਤੁਸੀਂ ਗਰੋ ਕਰੋਗੇ, ਸਰਟੀਫਿਕੇਟ ਜਿਵੇਂ ਤੁਹਾਡਾ ਸਿਲਵਰ ਤੋਂ ਬ੍ਰੌਂਜ਼ ਹੁੰਦਾ, ਬ੍ਰੌਂਜ਼ ਤੋਂ ਗੋਲਡ ਹੁੰਦਾ, ਤਾਂ ਤੁਹਾਡੀ ਜਿਹੜੀ ਸਬਸਿਡੀ ਲੈਵਲ ਵੱਧ ਜਾਂਦਾ ਹੈ। ਉਹ ਬਹੁਤ ਉਪਰਾਲਾ ਸਰਕਾਰ ਦਾ ਬਹੁਤ ਅੱਛਾ ਹੈ। ਅਸੀਂ ਬਹੁਤ ਧੰਨਵਾਦ ਕਰਦੇ ਹਾਂ MSME ਸਰਕਾਰ ਆਪਣਾ ਮਹਿਕਮੇ ਦਾ ਔਰ ਸਿਟੀ ਨੀਡਸ ਦਾ, ਜਿਨ੍ਹਾਂ ਨੇ ਅੱਜ ਸਾਡੇ ਨਾਲ ਰਲ ਕੇ ਕੈਂਪ ਲਗਾਇਆ ਹੈ। ਔਰ ਇਸ ਚੀਜ਼ ਦਾ ਲਾਭ ਸਾਡੇ ਮੈਂਬਰ ਸਾਹਿਬ ਬਹੁਤ ਧੜੱਲੇ ਨਾਲ ਔਰ ਬਹੁਤ ਵੱਧ ਚੜ੍ਹ ਕੇ ਹਿੱਸਾ ਲੈ ਰਹੇ ਨੇ। ਔਰ ਇਹ ਸਾਰੀ ਇੰਡਸਟਰੀ ਲਈ ਹੈ, ਇਹ ਇਕੱਲੀ ਬਾਈਸਾਈਕਲ ਲਈ ਨਹੀਂ ਹੈ। ਅਸੀਂ ਚਾਹੁੰਦੇ ਹਾਂ ਵੀ ਬਾਕੀ ਇੰਡਸਟਰੀਆਂ ਵੀ, ਬਾਕੀ ਐਸੋਸੀਏਸ਼ਨਾਂ ਵੀ ਇਸ ਚੀਜ਼ ਨੂੰ ਲਗਵਾਉਣ ਔਰ ਇਹ ਲੋਕਾਂ ਨੂੰ ਮੈਕਸਿਮਮ ਤੋਂ ਮੈਕਸਿਮਮ ਆਪਣੀ ਜ਼ੈਡ ਸਰਟੀਫਿਕੇਟ ਦਵਾਈਏ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ ਜੀ। ਮੇਰਾ ਨਾਮ ਹੈ ਗੁਰਪ੍ਰੀਤ ਕੌਰ। ਮੈਂ city needs innovation private limited ਤੋਂ ਇੱਥੇ ਅੱਜ ਅਵੇਅਰਨੈਸ ਕੈਂਪ ਲਗਾਉਣ ਆਈ ਹਾਂ United cycle part manufacturer association ਦੇ। ਇਹਦੇ ਵਿੱਚ ਕੀ ਹੈ ਕਿ ਜ਼ੈਡ ਸਰਟੀਫਿਕੇਸ਼ਨ ਜਿਹੜੀ ਹੈ, ਜ਼ੀਰੋ ਇਫੈਕਟ ਜ਼ੀਰੋ ਡਿਫੈਕਟ ਅਸੀਂ ਪ੍ਰਮੋਟ ਕਰ ਰਹੇ ਹਾਂ। ਇਹ ਜਿਹੜੀ ਸਕੀਮ ਹੈ, ਇਹ ਸੈਂਟਰ ਗਵਰਨਮੈਂਟ, ਪੰਜਾਬ ਗਵਰਨਮੈਂਟ ਜਿਹੜੀ ਹੈ, ਇਹਨਾਂ ਨੇ ਕਿਹਾ ਸੀ ਕਿ ਅਵੇਅਰਨੈਸ ਕੈਂਪ ਤੁਸੀਂ ਇੱਥੇ ਲਾਉਣੇ ਨੇ। ਤੇ ਸਾਡੇ ਜਿਹੜੇ ਸਰ ਨੇ, ਜੀ ਨੇ, ਹਰਸਿਮਰਜੀਤ ਲੱਕੀ ਜੀ, ਇਹ ਸਾਡੇ ਨਾਲ ਇੱਥੇ ਆਏ ਹੋਏ ਨੇ। ਤੇ ਜ਼ੈਡ ਸਰਟੀਫਿਕੇਸ਼ਨ ਦੇ ਬਹੁਤ ਜ਼ਿਆਦਾ ਬੈਨੀਫਿਟ ਨੇ। ਸੈਂਟਰ ਦੀ ਗਵਰਨਮੈਂਟ ਵੀ ਤੇ ਪੰਜਾਬ ਦੀ ਗਵਰਨਮੈਂਟ ਵੀ ਬੈਨੀਫਿਟ ਦੇ ਰਿਹਾ। 2 ਕਰੋੜ ਦੇ ਜਿਹੜੇ ਸਬਸਿਡੀਜ਼ ਨੇ, ਪੰਜਾਬ ਦੀ ਗਵਰਨਮੈਂਟ ਦੇ ਰਹੀ ਹੈ ਤੇ ਸਾਡੀ ਜਿਹੜੀ city needs innovation private limited ਆ, ਐਸੋਸੀਏਸ਼ਨ ਨਾਲ ਮਿਲ ਕੇ ਅਸੀਂ ਫ੍ਰੀ ਫਾਇਰ ਐਕਸਟਿੰਗੁਇਸ਼ਰ ਹਰ ਐਮਐਸਐਮਈ ਨੂੰ ਦੇ ਰਹੇ ਹਾਂ, ਚਾਹੇ ਉਹਨਾਂ ਕੋਲ ਫਾਇਰ ਐਕਸਟਿੰਗੁਇਸ਼ਰ ਹੈਗਾ, ਚਾਹੇ ਨਹੀਂ ਹੈਗਾ, ਬਟ ਅਸੀਂ ਉਹਨਾਂ ਨੂੰ ਪ੍ਰੋਵਾਈਡ ਕਰ ਰਹੇ ਹਾਂ। ਇਹਦੇ ਵਿੱਚ 2 ਦਿਨ ਕੈਂਪ ਲੱਗੇਗਾ, 24 ਤਰੀਕ ਤੋਂ ਲੈ ਕੇ 25 ਤਰੀਕ ਤੱਕ। ਤੇ ਤੁਸੀਂ ਆਓ ਇੱਥੇ, ਆਪਣੀ ਰਜਿਸਟ੍ਰੇਸ਼ਨ ਕਰਾਓ। ਸਾਡੇ ਜਿਹੜੇ ਬੱਚੇ ਨੇ, ਉਹ ਤੁਹਾਡੇ ਕੋਲ ਆਣਗੇ, ਐਗਜ਼ੀਕਿਊਟਿਵਸ, ਤੇ ਉਹ ਐਗਜ਼ੀਕਿਊਟਿਵਸ ਤੁਹਾਡੀ ਇੰਡਸਟਰੀ 'ਚ ਆ ਕੇ ਤੁਹਾਡੀ ਸਰਟੀਫਿਕੇਸ਼ਨ ਕਰਕੇ ਜਾਣਗੇ। ਬ੍ਰੌਂਜ਼ ਸਰਟੀਫਿਕੇਸ਼ਨ ਜਿਹੜੀ ਉਹ ਫ੍ਰੀ ਆਫ ਕਾਸਟ ਹੈ, ਉਹਦੇ ਵਿੱਚ ਤੁਸੀਂ ਕੁਝ ਨਹੀਂ ਦੇਣਾ ਸਰਕਾਰ ਨੂੰ, ਸਗੋਂ ਸਰਕਾਰ ਤੁਹਾਨੂੰ ਬੈਨੀਫਿਟ ਦੇ ਰਹੀ ਹੈ।
ਤੇ ਮੈਮ, ਇਹ ਸਾਈਕਲ ਇੰਡਸਟਰੀ ਦੇ ਨਾਲ ਰਿਲੇਟਡ ਹੀ ਹੈ ਕਿ ਹੋਰ ਵੀ ਇੰਡਸਟਰੀ ਲੈ
ਸਾਰੀਆਂ ਜਿੰਨੀਆਂ ਮੈਨੂਫੈਕਚਰਿੰਗ ਇੰਡਸਟਰੀਜ਼ ਨੇ, ਚਾਹੇ ਉਹ ਸਾਈਕਲ ਦੇ ਵਿੱਚ ਨੇ, ਚਾਹੇ ਉਹ ਨਿਟਵੇਅਰਸ ਦੇ ਵਿੱਚ ਨੇ, ਚਾਹੇ ਉਹ ਨਟ ਬੋਲਟ ਬਣਾ ਰਹੇ ਆ, ਕੁਝ ਵੀ ਉਹ ਐਗਰੀਕਲਚਰ ਮਸ਼ੀਨਰੀ ਚਾਹੇ ਬਣਾ ਰਹੇ ਨੇ, ਉਹਨਾਂ ਸਾਰਿਆਂ ਲਈ ਪੰਜਾਬ ਦੇ ਵਿੱਚ ਗਵਰਨਮੈਂਟ ਇਹਨੂੰ ਪ੍ਰਮੋਟ ਕਰ ਰਹੀ ਹੈ ਕਿ ਜ਼ੈਡ ਸਰਟੀਫਿਕੇਸ਼ਨ ਤੁਸੀਂ ਕਰਾਓ।
ਸਾਰੀ ਇੰਡਸਟਰੀਸਟਾਂ ਨੂੰ ਸੁਖਵਿੰਦਰ ਸਿੰਘ ਵਾਈਸ ਚੇਅਰਮੈਨ ਦੀ ਸਤਿ ਸ੍ਰੀ ਅਕਾਲ ਜੀ। ਮੈਂ ਇੰਡਸਟਰੀ ਨੂੰ ਦੇ ਧਿਆਨ ਚ ਲਿਆਉਣਾ ਚਾਹੁੰਦਾ, ਜਿਹੜੀ ਇਹ ਸੈਂਟਰ ਔਰ ਸਟੇਟ ਸਰਕਾਰ ਦੀ ਸਕੀਮ ਚਲਾਈ ਜਾ ਰਹੀ ਹੈ, ਜ਼ੈਡ ਸਕੀਮ, ਇਹਦਾ ਬੈਨੀਫਿਟ ਸਾਰੀ ਇੰਡਸਟਰੀ ਨੂੰ ਲੈਣਾ ਚਾਹੀਦਾ ਹੈ। ਇਹ ਸਕੀਮ ਦੇ ਬਹੁਤ ਬੈਨੀਫਿਟ ਹਨ, ਕਈ ਸਬਸਿਡੀਆਂ ਨੇ। ਇਹ ਮੇਰੇ ਮੁਤਾਬਕ ਇਹ ਇੰਡਸਟਰੀ ਨੂੰ ਸਾਰਿਆਂ ਨੂੰ ਇਹ ਰਜਿਸਟ੍ਰੇਸ਼ਨ ਇਹਦੀ ਕਰਵਾਉਣੀ ਚਾਹੀਦੀ ਹੈ ਔਰ ਇਹਦੇ ਜੋ ਬੈਨੀਫਿਟ ਹੈ, ਜਦੋਂ ਤੁਸੀਂ U.C.P.M.A ਚ ਆਓਗੇ, ਤੁਹਾਨੂੰ ਡਿਟੇਲ ਦੇ ਵਿੱਚ ਇਹਦੇ ਬੈਨੀਫਿਟਸ ਦੱਸੇ ਜਾਣਗੇ ਔਰ ਸਾਰੀ ਇੰਡਸਟਰੀ ਨੂੰ ਇਸ ਸਕੀਮ ਦਾ ਲਾਭ ਉਠਾਉਣਾ ਚਾਹੀਦਾ ਹੈ। Thank you ਜੀ।